ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਰਹਿੰਦੇ ਜੋ ਜਨਵਰੀ ਮਹੀਨੇ ਦੇ ਦਿਨ ਨੇ, ਜਿਵੇਂ ਕਿ 20 ਤਰੀਕ ਤੋਂ ਲੈ ਕੇ 31 ਜਨਵਰੀ ਤੱਕ ਦੇ ਮੌਸਮ ਦੀ ਜਿਹੜੀ ਇਹ ਅੰਦਾਜ਼ਨ ਜਾਣਕਾਰੀ ਸੰਖੇਪ ਵਿੱਚ ਸਾਂਝੀ ਕਰਾਂਗੇ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਫੇਸਬੁੱਕ ਆਈਡੀ ਨੂੰ ਫੋਲੋ ਜ਼ਰੂਰ ਕਰੀ ਜਾਇਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ 20 ਤਰੀਕ ਦੇ ਮੌਸਮ ਦੀ। ਜੇਕਰ ਆਪਾਂ ਸੈਟਲਾਈਟ ਦੇ ਮੁਤਾਬਕ ਗੱਲ ਕਰੀਏ ਤਾਂ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਸੀ, ਧੁੰਦ ਸੀ, ਸੋਰੀ, ਧੁੰਦ ਉਹ ਜ਼ਿਆਦਾ ਸਮੇਂ ਲਈ ਨਹੀਂ ਸੀ, ਪਹਿਲੇ 1-2 ਘੰਟਿਆਂ ਦੇ ਲਈ ਸੀ ਕਿਤੇ ਕਿਤੇ, ਉਹ ਵੀ ਸਾਫ਼ ਹੋ ਚੁੱਕੀ ਹੈ ਜਿਉਂ-ਜਿਉਂ ਦਿਨ ਚੜ੍ਹਦਾ ਗਿਆ। ਅਤੇ ਉਸ ਤੋਂ ਬਾਅਦ ਗੱਲ ਕਰੀਏ ਬੱਦਲਵਾਈ ਦੀ ਤਾਂ ਰਾਜਸਥਾਨ ਦੇ ਵਿੱਚ ਵੀ ਅਤੇ ਪੰਜਾਬ ਦੇ ਉੱਪਰੋਂ ਦੀ ਜਿਹੜੀ ਇਹ ਬੱਦਲਵਾਈ ਹੈ ਅਤੇ ਇੱਧਰੋਂ ਹਿਮਾਚਲ ਦੇ ਵਿੱਚ ਇਹ ਬੱਦਲਵਾਈ ਗੁਜ਼ਰਦੀ ਹੋਈ ਨਜ਼ਰ ਆ ਰਹੀ ਹੈ, ਜਿਹਦੇ ਨਾਲ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਅੱਜ ਧੁੱਪ ਜਿਹੜੀ ਮੱਧਮ ਜਿਹੀ ਦੇਖਣ ਨੂੰ ਮਿਲੂਗੀ। ਇਹ ਬੱਦਲਵਾਈ ਜਿਹੜੀ 12-1 ਵਜੇ ਤੱਕ ਜਿਹੜੀ ਬਣੀ ਰਹੂਗੀ, ਉਸ ਤੋਂ ਬਾਅਦ ਥੋੜ੍ਹੀ ਜਿਹੀ ਇਹ ਉੱਚੀ ਹੋ ਜੂ, ਟੁੱਟਵੇਂ ਹੋ ਜਾਣਗੇ ਬੱਦਲ, ਅਤੇ ਜਿਹਦੇ ਨਾਲ ਆਪਾਂ ਕਹਿ ਸਕਦੇ ਹਾਂ ਇਹ ਮੌਸਮ ਨਿੱਘਾ ਜਿਹਾ ਦਿਨ ਦਾ ਦੇਖਣ ਨੂੰ ਮਿਲੂਗਾ। ਪਰੰਤੂ ਉੱਤਰ ਪੱਛਮੀ ਹਵਾਵਾਂ ਚੱਲਣ ਦੇ ਕਾਰਨ ਜਿਹੜੀ ਠੰਡ ਹੈ ਉਹ ਰਾਤ ਨੂੰ ਹੈ ਜਿਹੜੀ ਉਹ ਠੰਡ ਇਸੇ ਤਰ੍ਹਾਂ ਬਰਕਰਾਰ ਰਹੂਗੀ। ਰਾਤ ਦੇ ਤਾਪਮਾਨਾਂ ਦੀ ਗੱਲ ਕਰੀਏ ਤਾਂ ਰਾਤ ਦੇ ਤਾਪਮਾਨ 5 ਤੋਂ 7 ਡਿਗਰੀ ਦੇ ਵਿੱਚ ਵਿੱਚ ਰਹਿਣਗੇ। ਦਿਨ ਦੇ ਤਾਪਮਾਨਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ 1-2 ਡਿਗਰੀ ਜਿਹੜਾ ਵਾਧਾ ਹੋਊਗਾ। ਅਤੇ ਉਸ ਤੋਂ ਬਾਅਦ ਗੱਲ ਕਰਦੇ ਆਪਾਂ 21 ਤਰੀਕ ਦੇ ਮੌਸਮ ਦੀ, ਤਾਂ 21 ਤਰੀਕ ਨੂੰ ਵੀ ਮੌਸਮ ਜਿਹੜਾ ਆਮ ਤੌਰ 'ਤੇ ਠੀਕ ਠਾਕ ਰਹੂਗਾ, ਖੁਸ਼ਕ ਰਹੂਗਾ। ਹਲਕੀ ਫੁਲਕੀ ਕੋਈ ਵੀ ਕਿਸੇ ਵੀ ਇਲਾਕੇ ਦੇ ਵਿੱਚ ਇੱਕ ਦੋ ਖੇਤਰਾਂ ਦੇ ਵਿੱਚ ਜਿਹੜੀ ਜਿਵੇਂ ਧੁੰਦ ਹੋ ਸਕਦੀ ਹੈ ਸਵੇਰ ਦੇ ਸਮੇਂ, ਜਾਂ ਥੋੜ੍ਹੇ ਬਹੁਤ ਬੱਦਲ ਨੇ ਜਿਹੜੇ ਆਉਂਦੇ ਜਾਂਦੇ ਹੋਏ ਨਜ਼ਰ ਆਉਣਗੇ। ਪਰੰਤੂ ਦਿਨ ਵੇਲੇ ਧੁੱਪ ਆ ਜਿਹੜੀ ਉਹ ਹੁਣ 5-7 ਘੰਟੇ ਲਗਾਤਾਰ ਲੱਗਿਆ ਕਰੂਗੀ, ਧੁੰਦ ਨੂੰ ਛੱਡ ਕੇ ਥੋੜ੍ਹੀ ਬਹੁਤ ਕਈ ਕਦੋਂ ਦਿਨਾਂ ਦੇ ਵਿੱਚ ਜਿਹੜੀ ਧੁੰਦ ਆ ਜਿਹੜੀ ਆ ਸਕਦੀ ਹੈ। ਪਰੰਤੂ ਜੇਕਰ ਕੋਈ ਵੱਡਾ ਫੇਰ ਬਦਲ ਜਾਂ ਬਦਲਾਅ ਆਉਂਦਾ, ਉਹਦੀ ਜਾਣਕਾਰੀ ਆਪਾਂ ਸਮੇਂ-ਸਮੇਂ ਦੇ ਉੱਤੇ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਫਿਰ 22 ਤਰੀਕ ਦੀ ਗੱਲ ਕਰਦੇ ਹਾਂ। 22 ਤਰੀਕ ਨੂੰ ਮੌਸਮ ਆਮ ਤੌਰ 'ਤੇ ਠੀਕ ਠਾਕ ਰਹੂਗਾ ਅਤੇ ਉਸ ਦੇ ਵਿੱਚ ਕੋਈ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਬਦਲਾਅ ਨਹੀਂ ਹੋਊਗਾ, ਧੁੱਪ ਲੱਗਦੀ ਰਹੂਗੀ ਅਤੇ ਕੁਝ ਖੇਤਰਾਂ ਵਿੱਚ ਹਲਕੀ ਫੁਲਕੀ ਧੁੰਦ ਵੀ ਜਿਹੜੀ ਦੇਖਣ ਨੂੰ ਮਿਲੂਗੀ। ਅਤੇ 23 ਤਰੀਕ ਦੀ ਗੱਲ ਕਰੀਏ ਤਾਂ 23 ਤਰੀਕ ਨੂੰ ਮੌਸਮ ਦੇ ਵਿੱਚ ਜਿਹੜਾ ਇੱਕ ਹਲਕਾ ਜਿਹਾ ਸਿਸਟਮ ਹੈ 22 ਅਤੇ 23 ਤਰੀਕ ਵਾਲਾ, ਚਾਹੇ ਉਹ 22 ਦੀ ਰਾਤ ਨੂੰ ਆ ਜੇ, ਚਾਹੇ 22 ਨੂੰ ਦੁਪਹਿਰ ਤੋਂ ਬਾਅਦ 23 ਦੇ ਦੁਪਹਿਰ ਤੱਕ, ਇਸ ਤਰ੍ਹਾਂ ਜਿਹੜਾ ਉਹ ਸਿਸਟਮ ਆ ਰਿਹਾ, ਉਹਦੇ ਨਾਲ ਵੀ ਕੋਈ ਜ਼ਿਆਦਾ ਪੰਜਾਬ ਦੇ ਵਿੱਚ ਵੱਡਾ ਪ੍ਰਭਾਵ ਨਹੀਂ ਪਊਗਾ। ਉਹ ਸਿਸਟਮ ਜਿਹੜਾ ਅਸੀਂ ਕਹਿ ਸਕਦੇ ਹਾਂ ਇੱਧਰ ਰਾਜਸਥਾਨ ਵਾਲੀ ਸਾਈਡ ਜਿਹੜਾ ਉਹ ਬਣਦਾ ਹੋਇਆ ਨਜ਼ਰ ਆ ਰਿਹਾ, ਇੱਥੇ ਬਣਦਾ ਹੋਇਆ ਨਜ਼ਰ ਆ ਰਿਹਾ, ਜਿਹਦੇ ਨਾਲ ਪੰਜਾਬ ਦੇ ਤਾਂ ਕੋਈ ਜ਼ਿਆਦਾ ਦੱਖਣੀ ਇਲਾਕੇ ਨੇ ਜਾਂ ਰਾਜਸਥਾਨ, ਹਰਿਆਣਾ ਅਤੇ ਦਿੱਲੀ, ਇਹਨਾਂ ਇਲਾਕਿਆਂ ਵਿੱਚ ਜ਼ਿਆਦਾ ਪ੍ਰਭਾਵ ਪੈਣ ਦਾ ਜਿਹੜਾ ਸੰਭਾਵਨਾ ਬਣ ਰਹੀ ਹੈ ਉਸ ਸਿਸਟਮ ਦੀ, ਇੱਧਰਲੀ ਸਾਈਡ ਤੋਂ ਆ ਰਿਹਾ ਉਹ। ਪਰੰਤੂ ਆਪਾਂ ਕਹਿੰਦੇ ਹੁੰਦੇ ਜੇਕਰ ਇਹ ਸਿਸਟਮ ਬਣਦਾ ਹਰਿਆਣੇ ਦੇ ਵਿੱਚ ਜਾਂ ਪੰਜਾਬ ਰਾਜਸਥਾਨ ਦੇ ਗੁਆਂਢੀ ਸੂਬਿਆਂ ਦੇ ਵਿੱਚ, ਤਾਂ ਆਪਾਂ ਜੇਕਰ ਕਹੀਏ ਤਾਂ ਜੇਕਰ ਗੁਆਂਢੀਆਂ ਦੇ ਘਰੇ ਕੋਈ ਚੀਜ਼ ਬਣਦੀ ਹੈ ਤਾਂ ਉਹਦੀ ਥੋੜ੍ਹੀ ਬਹੁਤ ਵਾਸਨਾ ਜ਼ਰੂਰ ਪੰਜਾਬ ਆਪਣੇ ਦੂਸਰੇ ਘਰ ਦੇ ਵਿੱਚ ਆ ਜਾਂਦੀ ਹੈ। ਇਸ ਤਰ੍ਹਾਂ ਕਹਾਵਤ ਦੇ ਅਨੁਸਾਰ ਜੇਕਰ ਇਹ ਸਿਸਟਮ ਇੱਥੇ ਪੈਦਾ ਹੁੰਦਾ ਅਤੇ ਇੱਧਰੋਂ ਹਰਿਆਣੇ ਦੇ ਵਿੱਚ ਜਾਂਦਾ ਤਾਂ ਦਿੱਲੀ ਵੱਲ ਨੂੰ ਜਾਂਦਾ। ਇਸ ਸਮੇਂ ਇਹ ਦੱਖਣੀ ਇਹਨਾਂ ਇਲਾਕਿਆਂ ਨੂੰ ਜੋ ਆਪਾਂ ਕਹਿ ਸਕਦੇ ਹਾਂ, ਤੁਹਾਨੂੰ ਮਾਰਕ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਇਹਨਾਂ ਇਲਾਕਿਆਂ ਨੂੰ ਜ਼ਰੂਰ ਪ੍ਰਭਾਵਿਤ ਕਰਕੇ ਜਾਊਗਾ ਥੋੜ੍ਹਾ ਥੋੜ੍ਹਾ, ਚਾਹੇ ਉਹ ਹਲਕੀ ਫੁਲਕੀ ਬੱਦਲਵਾਈ ਦੇ ਰੂਪ ਵਿੱਚ ਹੋਵੇ, ਚਾਹੇ ਉਹ ਟੁੱਟਵੇਂ ਰੂਪ ਦੇ ਵਿੱਚ ਕਿਣਮਣ ਕਣੀ ਦੇ ਰੂਪ ਵਿੱਚ ਜਾਂ ਛੋਟੇ ਮੋਟੇ ਕਾਰਵਾਈਆਂ ਦੇ ਰੂਪ ਵਿੱਚ ਹੋਵੇ। ਅਤੇ ਉਸ ਤੋਂ ਬਾਅਦ 23 ਤਰੀਕ ਤੋਂ ਬਾਅਦ ਫਿਰ 24, 25 ਅਤੇ 26 ਤਰੀਕ ਨੂੰ ਜਿਹੜਾ ਮੌਸਮ ਆਮ ਤੌਰ 'ਤੇ ਠੀਕ ਠਾਕ ਅਤੇ ਖੁਸ਼ਕ ਸਾਫ਼ ਰਹਿਣ ਦੀ ਸੰਭਾਵਨਾ, ਧੁੰਦ ਨੂੰ ਛੱਡ ਕੇ। ਧੁੰਦ ਹੋ ਸਕਦਾ ਸਵੇਰ ਦੇ ਸਮੇਂ ਵੀ ਪੈ ਜੇ ਜਾਂ ਦਿਨ ਵੇਲੇ ਪੈ ਜੇ, ਇਸ ਤਰ੍ਹਾਂ ਜਿਹੜਾ ਮੌਸਮ ਆ ਉਹ ਬਣਦਾ ਹੋਇਆ ਨਜ਼ਰ ਆਊਗਾ। ਗੱਲ ਕਰਦੇ ਹਾਂ 27 ਅਤੇ 28 ਤਰੀਕ ਨੂੰ ਮੌਸਮ ਠੀਕ ਠਾਕ ਹੈ, ਖੁਸ਼ਕ ਹੈ, ਸਾਫ਼ ਹੈ, ਹਲਕੇ ਜਿਹੇ ਬੱਦਲ ਫੇਰ ਆਉਣੇ ਸ਼ੁਰੂ ਹੋ ਜਾਣਗੇ, ਜਿਹੜਾ ਕਿ 29 ਅਤੇ 30 ਤਰੀਕ ਨੂੰ ਇੱਕ ਸਿਸਟਮ ਆ ਦਰਮਿਆਨਾ ਜਾਂ ਪਹਾੜੀ ਇਲਾਕਿਆਂ ਦੇ ਵਿੱਚ ਇੱਧਰ ਪੈਦਾ ਹੋ ਰਿਹਾ ਅਤੇ ਉਹ ਪਹਾੜੀ ਇਲਾਕਿਆਂ ਦੇ ਵਿੱਚ ਪੈਦਾ ਹੋਣ ਦੇ ਕਾਰਨ, ਇਹਨਾਂ ਇਲਾਕਿਆਂ ਦੇ ਵਿੱਚ ਪੈਦਾ ਹੋਣ ਦੇ ਕਾਰਨ ਉਸ ਦਾ ਮੈਦਾਨੀ ਖੇਤਰਾਂ ਵਿੱਚ ਪ੍ਰਭਾਵ ਥੋੜ੍ਹਾ ਜਿਹਾ ਘੱਟ ਹੀ ਜਾਪ ਰਿਹਾ, ਪਰੰਤੂ ਕੋਈ ਜ਼ਿਆਦਾ ਕਾਰਵਾਈਆਂ ਨਹੀਂ ਸੰਭਾਵਨਾ ਜਾਪ ਰਹੀ। ਪਹਾੜੀ ਇਲਾਕਿਆਂ ਦੇ ਵਿੱਚ ਉਸ ਸਿਸਟਮ ਦੇ ਨਾਲ ਜੇਕਰ ਗੱਲ ਕਰੀਏ ਬਰਫ਼ਬਾਰੀ ਵੀ ਹੋਊਗੀ ਅਤੇ ਮੀਂਹ ਦੀਆਂ ਕਾਰਵਾਈਆਂ ਵੀ ਹੋਣਗੀਆਂ। ਅਤੇ ਜੇਕਰ ਇਹੀ ਗੱਲ ਆਪਾਂ ਫਿਰ ਦੁਬਾਰਾ ਕਰੀਏ, ਦੁਹਰਾਈਏ ਕਿ ਜੇਕਰ ਕਿਸੇ ਸੂਬੇ ਦੇ ਵਿੱਚ, ਗੁਆਂਢੀ ਸੂਬੇ ਦੇ ਵਿੱਚ ਇਸ ਤਰ੍ਹਾਂ ਬਣਦੀ ਹੈ ਜਾਂ ਕਿਸੇ ਗੁਆਂਢੀ ਦੇ ਕੋਈ ਚੀਜ਼ ਬਣਦੀ ਹੈ, ਤਾਂ ਉਹਦੀ ਖੁਸ਼ਬੂ ਜਿਹੜੀ ਇਸ ਤਰ੍ਹਾਂ ਸੁਗੰਧ ਹੈ ਜਿਹੜੀ ਉਹ ਇਸ ਤਰ੍ਹਾਂ ਆਈ ਜਾਂਦੀ ਹੈ। ਅਤੇ ਇਹ ਜੇਕਰ ਇੱਥੇ ਸਿਸਟਮ ਉੱਠਦਾ ਤਾਂ ਜੇ ਇੱਧਰ ਉੱਠਦਾ ਤਾਂ ਉਹ ਇਹਨਾਂ ਇਲਾਕਿਆਂ ਨੂੰ ਜ਼ਰੂਰ ਪ੍ਰਭਾਵਿਤ ਕਰੂਗਾ ਇਹਨਾਂ ਨੂੰ। ਇਸ ਤਰ੍ਹਾਂ ਜਿਹੜਾ ਉਹ ਸਿਸਟਮ ਇੱਧਰੋਂ ਪ੍ਰਭਾਵਿਤ ਕਰੂਗਾ ਪਹਾੜੀ ਇਲਾਕਿਆਂ ਦਾ 29 ਅਤੇ 30 ਤਰੀਕ ਦੇ ਵਿੱਚ ਵਿੱਚ ਜਾਂ 28 ਅਤੇ 29 ਤਰੀਕ ਦੇ, ਇਹਦਾ ਇੱਕ ਦੋ ਦਿਨ ਦਾ ਫਰਕ ਪੈ ਸਕਦਾ, ਚਾਹੇ ਉਹ 28 ਅਤੇ 29 ਦਾ ਹੋਵੇ, ਚਾਹੇ 29 ਤੇ 30 ਦਾ ਹੋਵੇ। ਇਸ ਤਰ੍ਹਾਂ ਜਿਹੜਾ ਇਹ ਸਿਸਟਮ ਆ ਦਰਮਿਆਨੇ ਤੋਂ ਹਲਕਾ ਸਿਸਟਮ ਜਿਹੜਾ ਆ ਰਿਹਾ। ਅਤੇ ਉਸ ਤੋਂ ਬਾਅਦ ਦੀ ਗੱਲ ਕਰਦੇ ਹਾਂ ਦੋਸਤੋ 30 ਅਤੇ 31 ਤਰੀਕ ਨੂੰ। 30 ਅਤੇ 31 ਤਰੀਕ ਨੂੰ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਰਹੂਗਾ। ਕਿਸੇ ਵੀ ਇਲਾਕੇ ਵਿੱਚ ਕੋਈ ਜਾਂ ਮੀਂਹ ਦੀਆਂ ਕਾਰਵਾਈਆਂ ਕੋਈ ਜ਼ਿਆਦਾ ਵੱਡੀਆਂ ਨਹੀਂ ਹੋਣਗੀਆਂ। ਕੋਈ ਬਦਲਾਵ ਆਊਗਾ, ਅਸੀਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਦੇ ਰਹਾਂਗੇ। ਇਸ ਸਮੇਂ ਜਿਹੜੀਆਂ ਅੱਜ ਦੇ ਉੱਤਰ ਪੱਛਮੀ ਹਵਾਵਾਂ ਨੇ ਉਹ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਬੱਦਲਾਂ ਦੀ ਆਵਾਜਾਈ ਜਿਹੜੀ ਪੰਜਾਬ ਦੇ ਉੱਤੋਂ ਦੀ ਗੁਜ਼ਰਦੀ ਹੋਈ ਨਜ਼ਰ ਆਊਗੀ। ਬਦਲਾਅ ਦੇ ਲਈ ਤੁਸੀਂ ਜੁੜੇ ਰਹੋ mosam punjab TV YouTube channel ਅਤੇ ਫੇਸਬੁੱਕ ID ਦੇ ਨਾਲ, ਕਿਉਂਕਿ ਅਸੀਂ ਤੁਹਾਡੇ ਤੱਕ ਜਿਹੜੀ ਪਲ ਪਲ ਦੀ ਅਪਡੇਟ ਆ ਬਦਲਾਅ ਦੀ, ਉਹ ਅਸੀਂ ਸਮੇਂ-ਸਮੇਂ ਦੇ ਉੱਤੇ ਵੀਡੀਓ ਬਣਾ ਕੇ ਜਾਂ ਲਾਈਵ ਹੋ ਕੇ ਸਾਂਝੀ ਕਰਦੇ ਰਹਿੰਦੇ ਹਾਂ। ਇਸ ਸਮੇਂ ਇਹ ਅੰਦਾਜ਼ਨ ਜਿਹੜੀ ਸੰਖੇਪ ਵਿੱਚ ਜਾਣਕਾਰੀ ਹੈ, 20 ਤਰੀਕ ਤੋਂ ਲੈ ਕੇ 31 ਜਨਵਰੀ ਦੇ ਵਿੱਚ ਜਾਣਕਾਰੀ ਹੈ ਕਿ ਇਹ ਦੋ ਸਿਸਟਮ ਆਉਣਗੇ ਇਹਨਾਂ ਦਿਨਾਂ ਦੇ ਵਿੱਚ, ਇੱਕ 22 ਅਤੇ 23 ਤਰੀਕ ਵਾਲਾ ਅਤੇ ਦੂਜਾ 28 ਤੋਂ 30 ਤਰੀਕ ਦੇ ਵਿੱਚ ਵਾਲਾ। ਅਤੇ ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਮੀਂਹ ਦੀਆਂ ਕਾਰਵਾਈਆਂ ਜ਼ਿਆਦਾ ਨਹੀਂ ਹੋਣਗੀਆਂ, ਹਲਕੀਆਂ ਜੋ ਸੰਭਾਵਨਾਵਾਂ ਜਾਪ ਰਹੀਆਂ ਨੇ, ਜੋ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇ ਅਨੁਸਾਰ ਸਾਨੂੰ ਜਾਪ ਰਹੀਆਂ ਨੇ ਕਿ ਨਾਰਮਲ ਮੀਂਹ ਹੈ ਜਿਹੜਾ ਹਲਕਾ ਫੁਲਕਾ ਪੈਣ ਦੀ ਸੰਭਾਵਨਾ। ਕੋਈ ਵੱਡੀ ਅਪਡੇਟ ਆਊਗੀ ਤਾਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਸਾਂਝੀ ਕਰਾਂਗੇ mosam punjab TV YouTube channel ਅਤੇ ਫੇਸਬੁੱਕ ਆਈਡੀ ਸਤਿਗੁਰ ਪੰਗੂ ਦੇ ਉੱਤੇ। ਇਸ ਸਮੇਂ ਦੀ ਇਹੀ ਅਪਡੇਟ ਹੈ ਦੋਸਤੋ ਕਿ ਮੌਸਮ ਠੀਕ ਠਾਕ ਰਹਿਣ ਦੀ ਜਿਹੜੀ ਸੰਭਾਵਨਾ, ਬੱਦਲਾਂ ਅਤੇ ਧੁੰਦ ਦੀ ਆਵਾਜਾਈ ਜਿਹੜੀ ਉਹ ਬਣੀ ਰਹੂਗੀ। ਧੁੰਦ ਪੈ ਸਕਦੀ ਹੈ ਅਤੇ ਬੱਦਲਾਂ ਦੀ ਆਵਾਜਾਈ ਲੰਘਦੀ ਹੋਈ ਨਜ਼ਰ ਆ ਸਕਦੀ ਹੈ। ਇਸੇ ਤਰ੍ਹਾਂ ਅੱਜ 20 ਤਰੀਕ ਨੂੰ ਵੀ ਰਹੂਗਾ। ਜੁੜੇ ਰਹੋ mosam punjab tv ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।